ਇਸ ਵੇਲੇ ਦੀ ਖਬਰ ਤੁਹਾਨੂੰ ਪੰਚਕੂਲਾ ਦਿਖਾ ਰਹੇ ਹਾਂ। ਪੰਚਕੂਲਾ ਦੇ ਵਿੱਚ ਇੱਕ ਵਿਅਕਤੀ ਨੂੰ ਜਦੋਂ ਸੱਪ ਨੇ ਡੱਸਿਆ ਤਾਂ ਉਹੀ ਵਿਅਕਤੀ ਸੱਪ ਨੂੰ ਨਾਲ ਲੈ ਕੇ ਹਸਪਤਾਲ ਪਹੁੰਚ ਗਿਆ। ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਸੱਪ ਨੂੰ ਵੇਖ ਕੇ ਇੱਕ ਵਾਰ ਤਾਂ ਡਾਕਟਰ ਵੀ ਹੈਰਾਨ ਹੋ ਗਏ ਕਿ ਉਸ ਬੰਦੇ ਦੀ ਦਲੇਰੀ ਵੇਖੋ, ਇੱਕ ਪਾਸੇ ਤਾਂ ਉਸ ਨੂੰ ਸੱਪ ਨੂੰ ਡੱਸਿਆ ਹੋਇਆ ਹੈ ਤੇ ਦੂਜੇ ਪਾਸੇ ਉਸੇ ਸੱਪ ਨੂੰ ਫੜ ਕੇ ਉਹ ਹਸਪਤਾਲ ਲੈ ਕੇ ਆ ਗਿਆ। ਦੱਸ ਦਿੰਦੇ ਹਾਂ ਕਿ ਜਦੋਂ ਵੀ ਕਿਸੇ ਵਿਅਕਤੀ ਦੇ ਸੱਪ ਲੜਦਾ ਹੈ ਤਾਂ ਡਾਕਟਰ ਇਹ ਗੱਲ ਆਖਦੇ ਨੇ ਕਿ ਉਹ ਸੱਪ ਨੂੰ ਲੈ ਕੇ ਆਓ, ਉਸਦੀ ਅਸੀਂ ਜ਼ਹਿਰ ਦੇਖ ਕੇ ਤਾਂ ਹੀ ਟੀਕਾ ਲਾਵਾਂਗੇ। ਤਾਂ ਤੁਸੀਂ ਦੇਖੋ ਕਿ ਉਸ ਬੰਦੇ ਨੂੰ ਪੂਰੀ ਜਾਣਕਾਰੀ ਸੀ ਕਿ ਕੱਲ੍ਹ ਨੂੰ ਡਾਕਟਰ ਸੱਪ ਦੀ ਮੰਗ ਕਰਨਗੇ, ਤਾਂ ਸੱਪ ਨੂੰ ਮੌਕੇ ਤੇ ਫੜ ਕੇ ਤੁਸੀਂ ਦੇਖੋ ਕਿ ਡਾਕਟਰਾਂ ਕੋਲ ਲੈ ਕੇ ਪਹੁੰਚ ਗਿਆ ਵਿਅਕਤੀ ਤੇ ਇਕੱਲਾ ਵਿਅਕਤੀ ਆਇਆ ਜਿਸ ਨੂੰ ਸੱਪ ਨੇ ਡੱਸਿਆ ਸੀ। ਨਹੀਂ ਤਾਂ ਕਈ ਵਾਰ ਕੀ ਹੁੰਦਾ ਹੈ, ਬੰਦਾ ਜਦੋਂ ਸੱਪ ਬੰਦੇ ਨੂੰ ਡੱਸ ਲੈਂਦਾ ਤਾਂ ਉਸ ਤੋਂ ਬਾਅਦ ਬੰਦਾ ਡਰ ਜਾਂਦਾ, ਜਿਸ ਤੋਂ ਬਾਅਦ ਫਿਰ ਉਸਦੇ ਪਰਿਵਾਰਕ ਮੈਂਬਰ ਜਾਂ ਫਿਰ ਨਜ਼ਦੀਕੀ ਉਸ ਵਿਅਕਤੀ ਨੂੰ ਲੈ ਕੇ ਹਸਪਤਾਲ ਪਹੁੰਚਦੇ ਨੇ। ਪਰ ਪੰਚਕੂਲਾ ਦੇ ਵਿਅਕਤੀ ਦੀ ਦਲੇਰੀ ਵੇਖੋ ਕਿ ਆਪ ਹੀ ਸੱਪ ਨੂੰ ਲੈ ਕੇ ਹਸਪਤਾਲ ਪਹੁੰਚ ਗਿਆ। ਤਸਵੀਰਾਂ ਤੁਹਾਨੂੰ ਪੰਚਕੂਲਾ ਦੇ ਸਰਕਾਰੀ ਹਸਪਤਾਲ ਦੀ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖੋ ਡਾਕਟਰ ਇੱਕਦਮ ਚੌਂਕ ਗਿਆ ਜਦੋਂ ਉਸ ਵਿਅਕਤੀ ਨੇ ਸੱਪ ਇੱਕ ਬੈਗ ਦੇ ਵਿੱਚੋਂ ਕੱਢ ਕੇ ਡਾਕਟਰ ਸਾਹਮਣੇ ਰੱਖਿਆ। ਤਾਂ ਤੁਸੀਂ ਦੇਖੋ ਕਿ ਡਾਕਟਰ ਨੇ ਦੇਖਿਆ ਕਿ ਇੰਨਾ ਵੱਡਾ ਸੱਪ ਜੋ ਕਿ ਵਿਅਕਤੀ ਦੇ ਲੜਿਆ, ਉਸ ਤੋਂ ਬਾਅਦ ਜਾ ਕੇ ਫਿਰ ਵੀ ਵਿਅਕਤੀ ਦਲੇਰੀ ਦੇ ਨਾਲ ਉਹ ਸੱਪ ਨੂੰ ਲੈ ਕੇ ਹਸਪਤਾਲ ਪਹੁੰਚਿਆ। ਤਾਂ ਬਹੁਤ ਵੱਡੀ ਖਬਰ ਹੈ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਵੀ ਅੱਗੇ ਸ਼ੇਅਰ ਕਰ ਦਿਓ। ਬੰਦੇ ਦੀ ਦਲੇਰੀ ਦੇ ਨਾਲ ਤੁਸੀਂ ਦੇਖੋ ਕਿ ਬੰਦੇ ਦੀ ਜਾਨ ਹੀ ਬਚ ਗਈ ਹੈ। ਦੱਸਿਆ ਜਾ ਰਿਹਾ ਕਿ ਉਸ ਸੱਪ ਨੂੰ ਦੇਖ ਕੇ ਡਾਕਟਰਾਂ ਨੇ ਪੂਰਾ ਚੈੱਕ ਕੀਤਾ, ਉਸ ਤੋਂ ਬਾਅਦ ਉਸ ਵਿਅਕਤੀ ਦੇ ਟੀਕਾ ਲਗਾਇਆ ਤਾਂ ਹੁਣ ਉਸ ਵਿਅਕਤੀ ਦੀ ਜਿਹੜੀ ਜਾਨ ਹੈ ਬਚ ਗਈ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਪੰਚਕੂਲਾ ਤੋਂ। ਪੰਚਕੂਲਾ ਤੋਂ ਜਿਹੜੀ ਤਸਵੀਰ ਸਾਨੂੰ ਨਿਕਲ ਕੇ ਆਈ ਹੈ, ਜਿੱਥੇ ਕਿ ਤੁਸੀਂ ਦੇਖੋ ਸੱਪ ਬਹੁਤ ਵੱਡਾ ਸੀ, ਜਿਸ ਤੋਂ ਬਾਅਦ ਜਾ ਕੇ ਕਈ ਵਾਰ ਤਾਂ ਬੰਦਾ ਸੱਪ ਦੇ ਡਰ ਤੋਂ ਹੀ ਜਿਹੜਾ ਅ, ਮਰ ਜਾਂਦਾ ਹੈ। ਪਰ ਤੁਸੀਂ ਦੇਖੋ ਕਿ ਇਸ ਬੰਦੇ ਦੇ ਸੱਪ ਵੀ ਲੜਿਆ, ਉਸ ਤੋਂ ਬਾਅਦ ਜਾ ਕੇ ਫਿਰ ਵੀ ਇਹ ਵਿਅਕਤੀ ਸੱਪ ਨੂੰ ਲੈ ਕੇ ਹਸਪਤਾਲ ਪਹੁੰਚ ਗਿਆ।